ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਵੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਸਿੰਘ, ਪਿੰਡ ਭਾਗੋਵਾਲ ਤੋਂ ਸਰਪੰਚ, ਜੋ ਕਿ ਪਿੰਡ ਵਾਲਿਆਂ ਨੇ ਬਹੁਤ ਹੀ ਮਾਣ ਸਤਿਕਾਰ ਦੇ ਨਾਲ ਸਾਨੂੰ ਇਸ ਉਪਾਧੀ 'ਤੇ ਬਿਠਾਇਆ ਹੈ। ਮੈਂ ਉਹਨਾਂ ਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਬਹੁਤ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਔਰ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਜਿਸ 'ਤੇ ਰੁਤਬੇ 'ਤੇ ਉਹਨਾਂ ਨੇ ਮੈਨੂੰ ਪਹੁੰਚਾਇਆ ਹੈ। ਔਰ ਕੋਸ਼ਿਸ਼ ਕਰਾਂਗੇ ਕਿ ਆਪਣੇ ਵੱਲੋਂ ਜੀ ਜਾਨ ਲਾ ਕੇ ਇਸ ਰੁਤਬੇ ਨੂੰ ਉਹਨਾਂ ਪਿੰਡ ਵਾਲਿਆਂ ਵਾਸਤੇ ਭਲਾਈ ਦੇ ਕੰਮਾਂ ਵਿੱਚ ਪੂਰਾ ਆਪਣੇ ਤਹਿ ਦਿਲੋਂ ਜਿਹੜਾ ਵਾ ਤਨ ਮਨ ਧਨ ਨਾਲ ਜਿਹੜਾ ਵਾ ਸੇਵਾ ਵਿੱਚ ਸਮਰਪਣ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਵੇਖੋ ਜੀ, ਹਰ ਇੱਕ ਹੀ ਆਪਣੇ ਕਾਰਜਕਾਲ ਦੇ ਦੌਰਾਨ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਕਿ ਉਹ ਆਪਣੇ ਪਿੰਡ ਨੂੰ ਡਿਵੈਲਪ ਕਰ ਸਕੇ। ਸੋ ਅਸੀਂ ਵੀ ਆਪਣੇ ਵੱਲੋਂ ਔਰ ਮੇਰੀ ਪੂਰੀ ਟੀਮ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੋ ਵੀ ਪਿੰਡ ਦੇ ਅਧੂਰੇ ਕੰਮ ਨੇ, ਉਹਨਾਂ ਨੂੰ ਅਸੀਂ ਬਿਲਕੁਲ ਬਰੀਕੀ ਨਾਲ ਸੋਚ ਪਰਖ ਕੇ, ਸੋਚ ਸਮਝ ਕੇ, ਪੂਰੇ ਪਿੰਡ ਦੇ ਹਿੱਤ ਵਿੱਚ, ਪੂਰੇ ਪਿੰਡ ਦੀ ਸਪੋਰਟ ਲੈ ਕੇ ਫੈਸਲਾ ਲਵਾਂਗੇ ਕਿ ਆਪਾਂ ਪਿੰਡ ਨੂੰ ਬੁਲੰਦੀਆਂ 'ਤੇ ਲੈ ਕੇ ਜਾ ਸਕੀਏ, ਤਾਂ ਜੋ ਸਾਡੇ ਪਿੰਡ ਦਾ ਲੋਕ ਆਪਣੇ ਮੂੰਹ ਤੋਂ ਨਾਂ ਲੈ ਸਕਣ।
ਸਰ, ਨੌਜਵਾਨਾਂ ਇਲੈਕਸ਼ਨ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਨੌਜਵਾਨ ਪੀੜ੍ਹੀ ਨੂੰ ਲੈ ਕੇ ਸਾਡਾ ਸਭ ਤੋਂ ਵੱਡਾ ਪਲੇਟਫਾਰਮ ਤਾਂ ਇਹ ਆ ਕਿ ਅਸੀਂ ਉਹਨਾਂ ਨੂੰ ਗਰਾਊਂਡਾਂ ਪ੍ਰੋਵਾਈਡ ਕਰ ਸਕੀਏ। ਗਰਾਊਂਡ ਸਾਡੇ ਪਹਿਲਾਂ ਵੀ ਹੈਗੀ ਆ, ਲੇਕਿਨ ਅਸੀਂ ਹੋਰ ਵੀ ਚਾਹੁੰਦੇ ਹਾਂ ਕਿ ਵੇਖੋ ਜੋ ਜਿਸ ਤਰ੍ਹਾਂ ਸਾਡੇ ਪਿੰਡ ਸਭ ਤੋਂ ਪਹਿਲਵਾਨਾਂ ਨੇ ਅੱਜ ਤੱਕ ਬਹੁਤ ਮੱਲਾਂ ਮਾਰੀਆਂ ਨੇ, ਉਸੇ ਤਰ੍ਹਾਂ ਹੀ ਅਸੀਂ ਕਿ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਟੀਮ ਜਿਹੜੀ ਆ ਹਾਕੀ ਦੀ ਕੀਤੀ ਜਾਵੇ, ਕਿਉਂਕਿ ਚਲੋ ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਅਸੀਂ ਚਾਹੁੰਦੇ ਹਾਂ ਕਿ ਪਿੰਡ ਨੂੰ ਨਸ਼ਿਆਂ ਤੋਂ ਰਹਿਤ ਕਰ ਸਕੀਏ, ਨਸ਼ਾ ਮੁਕਤ ਕਰ ਸਕੀਏ ਔਰ ਖੁਸ਼ਹਾਲ ਪੰਜਾਬ ਨੂੰ ਬਣਾ ਸਕੀਏ।
ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਤੁਸੀਂ ਆਮ ਸੁਣਿਆ ਹੋਵੇਗਾ ਕਿ ਨਜਾਇਜ਼ ਨਾਂ ਪਾਏ ਜਾਂਦੇ ਨੇ, ਸੋ ਉਹਨਾਂ ਦੇ ਖਾਤਿਆਂ 'ਚ ਪੈਸੇ ਜਿਹੜੇ ਚਲੇ ਜਾਂਦੇ ਨੇ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਵੇਖੋ ਜੀ, ਜਿਹੜਾ ਨਰੇਗਾ ਦਾ ਕੰਮ ਹੈ ਉਹ ਇੱਕ ਆਮ ਵਿਅਕਤੀ ਲਈ ਬਣਿਆ ਸੀ ਜਿਹੜਾ ਵਾਕਿਆ ਹੀ ਜ਼ਰੂਰਤਮੰਦ ਹੈ, ਜਿਹੜੇ ਮਜ਼ਦੂਰ ਨੂੰ ਦਿਹਾੜੀ ਕਿਤੇ ਉਹ ਨਹੀਂ ਜਾ ਸਕਦਾ ਜਾਂ ਕੋਈ ਜ਼ਰੂਰਤਮੰਦ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਵਿੱਚੋਂ ਪੂਰੇ ਪਿੰਡ ਵਿੱਚੋਂ ਵੇਖ ਕੇ ਕਿ ਜਿਹੜਾ ਵਾਕਿਆ ਹੀ ਜ਼ਰੂਰਤਮੰਦ ਹੈ ਉਹਦਾ ਨਾਂ ਪਾਇਆ ਜਾਏ, ਉਹਨੂੰ ਪਿੰਡ 'ਤੇ ਵੱਧ ਤੋਂ ਵੱਧ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਉਸਦੇ ਘਰ ਦਾ ਖਰਚਾ ਆਪਣਾ ਚੁੱਕ ਸਕੇ ਔਰ ਜੋ ਆਪਣੀ ਮਤਲਬ ਕੋਸ਼ਿਸ਼ ਕਰਾਂਗੇ ਕਿ ਉਹ ਆਪਣੇ ਗਰੀਬੀ ਲੈਵਲ ਤੋਂ ਉੱਪਰ ਉੱਠ ਸਕੇ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਪੈਸਾ ਵੀ ਬਰਬਾਦ ਹੁੰਦਾ ਤੋਂ ਸਮਾਂ ਵੀ ਬਰਬਾਦ ਹੁੰਦਾ। ਸੋ ਆਪ ਜੀ ਦੀ ਇੱਕ ਸਰਪੰਚ ਹੋਣ ਦੇ ਨਾਤੇ ਕਿਵੇਂ ਵੇਖਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਪਿੰਡ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਰੇ ਰਲ ਮਿਲ ਕੇ ਰਹੋ, ਤਾਂ ਜੋ ਅਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਇਸ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਪਿੰਡ ਨੂੰ ਇੱਕ ਨਵੀਂ ਅਤੇ ਵੱਖਰੀ ਨੁਹਾਰ ਦੇ ਸਕੀਏ। ਔਰ ਜੇਕਰ ਅਸੀਂ ਇਹਨਾਂ ਲੜਾਈ ਝਗੜਿਆਂ ਵਿੱਚ ਉਲਝੇ ਰਹੇ ਤਾਂ ਕਿਤੇ ਨਾ ਕਿਤੇ ਵੇਖੋ ਜੀ ਸਾਡੇ ਸਮੇਂ ਦੀ ਵੀ ਬਰਬਾਦੀ ਹੈ, ਪੈਸੇ ਦੀ ਵੀ ਬਰਬਾਦੀ ਹੈ ਔਰ ਸਿਹਤ ਦੀ ਵੀ ਬਰਬਾਦੀ ਹੈ। ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹਟ ਕੇ ਅਤੇ ਕਿਉਂ ਨਾ ਆਪਾਂ ਇਹੋ ਕੋਸ਼ਿਸ਼ ਕਰੀਏ ਕਿ ਸਾਰਾ ਤਾਲਮੇਲ ਜਿਹੜਾ ਵਾ ਆਪਣਾ ਪਿੰਡ ਦੀ ਤਰੱਕੀ ਦੇ ਵਿੱਚ ਲਾਇਆ ਜਾ ਸਕੇ। ਪਿੰਡ ਨੂੰ ਵੀ ਇਹ ਸੰਦੇਸ਼ ਹੈ ਔਰ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਕਿਸੇ ਵੀ ਧੜੇਬਾਜ਼ੀ ਤੋਂ ਆਪਾਂ ਪਿੰਡ ਨੂੰ ਰਹਿਤ ਕਰ ਰਹੇ ਹਾਂ, ਸਾਰਿਆਂ ਨੂੰ ਇਕਜੁੱਟ ਕਰ ਰਹੇ ਹਾਂ ਤਾਂ ਜੋ ਤਾਲਮੇਲ ਦੇ ਨਾਲ ਅਸੀਂ ਰਹਿ ਸਕੀਏ। ਜਿੱਥੇ ਤਾਲਮੇਲ ਹੋਏਗਾ ਤਾਂ ਜੀ ਲੜਾਈ ਆਪਣੇ ਆਪ ਹੀ ਖਤਮ ਹੋ ਜਾਏਗੀ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕਿ ਤੁਹਾਨੂੰ ਲੱਗਦਾ ਸਟਾਫ ਪੂਰਾ ਵਾ, ਕਿਤੇ ਕਮੀ ਲੱਗਦੀ ਹੈ ਸਕੂਲ ਦੇ ਵਿੱਚ?
ਸਕੂਲ 'ਚ ਵੇਖੋ ਜੀ ਸਾਡੇ ਇੱਕ ਹੀ, ਚਲੋ ਮੈਂ ਕਹਿਣਾ ਚਾਹਾਂਗਾ, ਬਾਕੀ ਕਮੀ ਤਾਂ ਕੋਈ ਨਹੀਂ ਅਜੇ ਤੱਕ, ਲੇਕਿਨ ਅਸੀਂ ਕੋਸ਼ਿਸ਼ ਹੈ ਕਿ ਅਸੀਂ ਤਿੰਨ ਚੀਜ਼ਾਂ ਦਾ ਮੋਟੋ ਲੈ ਕੇ ਚੱਲੇ ਸੀ: ਸਿਹਤ, ਸਿੱਖਿਆ ਅਤੇ ਸਫਾਈ। ਸਫਾਈ ਨੂੰ ਲੈ ਕੇ ਵੀ ਕਾਰਵਾਈ ਕੰਮ ਚੱਲ ਰਿਹਾ, ਸਟਾਰਟ ਹੈ, ਇਸ ਵਕਤ ਸੋਲਿਡ ਵੇਸਟਮੈਂਟ ਬਣ ਰਿਹਾ। ਦੂਸਰਾ ਸਿੱਖਿਆ ਨੂੰ ਲੈ ਕੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪਿੰਡ ਦਾ ਜਿੰਨੀ ਪਾਪੂਲੇਸ਼ਨ ਹੈ, ਜਿਸ ਹਿਸਾਬ ਨਾਲ ਸਾਡੀ ਪਬਲਿਕ ਹੈ, ਵੇਖੋ ਸਾਡੀ ਲੜਕੀਆਂ ਨੂੰ ਮੈਡੀਕਲ, ਨੋਨ ਮੈਡੀਕਲ ਵਾਸਤੇ ਬਾਹਰ ਜਾਣਾ ਚਾਹੁੰਦਾ। ਕੋਸ਼ਿਸ਼ ਕਰ ਰਹੇ ਹਾਂ ਅਸੀਂ, ਹਰ ਪੱਖੋਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਨੋਨ ਮੈਡੀਕਲ, ਮੈਡੀਕਲ ਜਿਹੜਾ ਵਾ ਆਪਣੇ ਪਿੰਡ ਵਿੱਚ ਪ੍ਰੋਵਾਈਡ, ਸਿੱਖਿਆ ਦਾ ਖੇਤਰ ਜਿਹੜਾ ਵਾ ਬੜਾ ਸਕੀਏ। ਉਹ ਦੂਜਾ ਜਿਹੜੀ ਰਹੀ ਗੱਲ ਤੀਜਾ ਮੋਟੋ ਕਿਹਾ ਸੀ ਵੀ ਆਪਣਾ ਸਿਹਤ ਵਾਸਤੇ, ਉਹਦੇ ਵਾਸਤੇ ਵੀ ਅਸੀਂ ਵੇਖੋ ਜੀ ਸਾਨੂੰ ਆਸ ਹੋਈ ਹੈ ਸਰਦਾਰ ਬਲਵੀਰ ਸਿੰਘ ਪੰਨੂ ਜੀ ਵੱਲੋਂ ਵੀ ਸਾਨੂੰ ਹਮਾਇਤ ਮਿਲੀ ਹੈ ਕਿ ਅਸੀਂ ਅਗਲਾ ਨੈਕਸਟ ਮੁਹੱਲਾ ਕਲੀਨਿਕ ਜਾਂ ਕੋਈ ਮਿਨੀ PSC ਵਗੈਰਾ ਜੋ ਹੈ ਆਪਣਾ ਸਾਡੇ ਪਿੰਡ ਨੂੰ ਜਿਹੜੀ ਹੈ ਦਿੱਤੀ ਜਾਵੇਗੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ ਵਿੱਚ ਆਮ ਤੁਸੀਂ ਸੁਣੀ ਹੋਵੇਗੀ, ਨਜਾਇਜ਼ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਨਾ ਕਿਤੇ ਨਹੀਂ ਮਿਲਦਾ, ਤੋ ਪਿੰਡਾਂ ਦੇ ਵਿੱਚ ਕਾਫੀ ਰਾਸ਼ਨ ਦੀ ਸਮੱਸਿਆ ਹੁੰਦੀ ਆ। ਸੋ ਕਿਵੇਂ ਦੇਖਦੇ ਹੋ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਵੇਖੋ ਜੀ, ਪਹਿਲੀ ਗੱਲ ਤਾਂ ਆ ਸਾਡੇ ਅੱਜ ਤੱਕ ਹੁਣ ਤਕਰੀਬਨ ਤਕਰੀਬਨ ਜਿਹੜੇ ਆ ਸਾਡੇ ਜਿੰਨੇ ਵੀ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਕਾਰਡ ਦੀ ਸੁਵਿਧਾ ਮਿਲ ਰਹੀ ਹੈ। ਬਾਕੀ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਵੱਲੋਂ ਕੁਛ ਕੋਈ ਰਹਿ ਗਏ ਪਰਿਵਾਰ ਨੇ, ਬਾਕੀ ਅਜੇ ਕੁਛ ਬਹੁਤ ਬਹੁਤ ਸਾਰੇ ਪਰਿਵਾਰ ਐਸੇ ਨੇ ਜਿਨ੍ਹਾਂ ਨੂੰ ਅਜੇ ਵਾਕਿਆ ਹੀ ਜ਼ਰੂਰਤ ਹੈ। ਕੋਸ਼ਿਸ਼ ਕਰਾਂਗੇ ਜਿਸ ਦਿਨ ਸਰਕਾਰ ਵੱਲੋਂ ਇਹ ਸਹੂਲਤ ਹੋਏਗੀ, ਆਪਾਂ ਅਨਾਉਂਸਮੈਂਟਾਂ ਦੇ ਜ਼ਰੀਏ ਵੀ ਉਹਨਾਂ ਨੂੰ ਹਰ ਇੱਕ ਪਬਲਿਕ ਤੱਕ ਸੁਨੇਹਾ ਪਹੁੰਚਾਵਾਂਗੇ ਤਾਂ ਜੋ ਕੋਈ ਇਸ ਚੀਜ਼ ਤੋਂ ਵਾਂਝਾ ਨਾ ਰਹਿ ਸਕੇ। ਸਭ ਤੋਂ ਪਹਿਲਾਂ ਸਾਡਾ ਜੀ ਗਰੀਬ ਪਰਿਵਾਰਾਂ ਨੂੰ ਆਪਾਂ ਉੱਪਰ ਲੈ ਕੇ ਉੱਠਣਾ ਜੀ, ਜਿਸ ਤਰੀਕੇ ਨਾਲ ਵੀ ਉੱਠਿਆ ਗਿਆ ਅਸੀਂ ਕੋਸ਼ਿਸ਼ ਕਰਾਂਗੇ। ਪਿੰਡ ਦੇ ਵਿੱਚ ਹੋਰ ਵੀ ਸਾਡੇ ਬਹੁਤ ਸਾਰੇ ਸੱਜਣ, ਸਹਿਯੋਗੀ ਸੱਜਣ ਨੇ ਜਿਹੜੇ ਸਾਨੂੰ ਬਹੁਤ ਸਾਥ ਦੇ ਰਹੇ ਨੇ, ਸਾਡੀ ਪੂਰੀ ਟੀਮ ਨੂੰ, ਪੂਰੀ ਪੰਚਾਇਤ ਨੂੰ ਪੂਰਾ ਪੂਰਾ ਸਹਿਯੋਗ ਦੇ ਰਹੇ ਨੇ ਤਾਂ ਜੋ ਅਸੀਂ ਆਪਣੇ ਪਿੰਡ ਦੇ ਵਿੱਚੋਂ ਇਕਜੁੱਟ ਹੋ ਕੇ ਗਰੀਬੀ ਨੂੰ ਖਤਮ ਕਰਨ ਦਾ ਸਭ ਤੋਂ ਵੱਡਾ ਉਪਰਾਲਾ ਔਰ ਨਸ਼ਾ ਰਹਿਤ ਪਿੰਡ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
ਸਰ, ਇੱਕ ਯੂਥ ਆਗੂ ਹੋਣ ਦੇ ਨਾਤੇ ਅਮਰੀਕਾ ਦੇ ਵਿੱਚ ਤੁਸੀਂ ਦੇਖਿਆ ਉਹਨਾਂ ਦਾ ਜੋ ਸਰਕਾਰ ਦਾ ਫੈਸਲਾ ਕਿ ਰਿਪੋਰਟ ਕਰਕੇ ਜਿਹੜੇ ਬਾਹਰ ਭੇਜੇ ਜਾ ਰਹੇ ਨੇ, ਜਿਹੜੇ ਉੱਥੇ ਲੋਕ ਰੁਜ਼ਗਾਰ ਵਾਸਤੇ ਗਏ ਸੀ, ਸੋ ਆਹ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਵੇਖੋ ਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਪੰਜਾਬ ਸੋਨੇ ਦੀ ਚਿੜੀ ਮੰਨਿਆ ਜਾਂਦਾ ਜੀ, ਇੱਥੇ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਫਿਰ ਵੀ ਚਲੋ ਜੇਕਰ ਅਸੀਂ ਆਉਂਦੇ ਹਾਂ ਕਿ ਰੁਜ਼ਗਾਰ ਦੀ ਕਮੀ ਹੈ, ਅਤੇ ਵੇਖੋ ਅਸੀਂ ਲੀਗਲ ਤੌਰ 'ਤੇ ਜਿਹੜਾ ਜਾਣਾ ਸਾਡੇ ਵਾਸਤੇ ਬਹੁਤ ਹੀ ਲਾਹੇਵੰਦ ਹੋਏਗਾ। ਵੇਖੋ ਅਸੀਂ ਵੱਡਾ ਖਾਣ ਦੇ ਚੱਕਰ 'ਚ ਆਪਾਂ ਵੇਖੋ ਛੋਟੇ ਤੋਂ ਵੀ ਕਈ ਵਾਰੀ ਰਹਿ ਜਾਂਦੇ ਹਾਂ, ਅਤੇ ਕੋਸ਼ਿਸ਼ ਕਰੀਏ ਕਿ ਆਪਾਂ ਪਹਿਲੀ ਤਾਂ ਆਪਾਂ ਇੱਥੇ ਹੀ ਆਪਣੇ ਪੰਜਾਬ ਨੂੰ ਵੇਖੋ, ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਉੱਗਦੀ ਹੈ, ਪੈਦਾਵਾਰ ਹੁੰਦੀ ਹੈ। ਚਲੋ ਜੇਕਰ ਫਿਰ ਵੀ ਆਪਾਂ ਰੁਜ਼ਗਾਰ ਲਈ ਜਾਣਾ ਚਾਹੁੰਦੇ ਹਾਂ ਤਾਂ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਵੇਖੋ ਲੀਗਲੀ ਤੌਰ 'ਤੇ ਜਾਓ, ਕਾਨੂੰਨੀ ਤੌਰ 'ਤੇ ਜਾਓ, ਤਾਂ ਜੋ ਤੁਹਾਨੂੰ ਕੋਈ ਇੱਥੋਂ ਤੱਕ ਦੀ ਮੁਸ਼ਕਲ ਨਾ ਆਵੇ ਔਰ ਪਰਿਵਾਰਾਂ ਨੂੰ ਵੀ ਪਿੱਛੇ ਸਕੂਨ ਮਿਲੇ।
ਸਰ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਤੁਹਾਨੂੰ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਮੈਂ ਜੀ ਇਹੀ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਬਾਕੀ ਵੇਖੋ, ਮੈਨੂੰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਨ੍ਹਾਂ ਨੇ ਅੱਜ ਇਸ ਰੁਤਬੇ 'ਤੇ ਬਿਠਾਇਆ ਹੈ, ਅਤੇ ਇੱਥੋਂ ਜ਼ਾਹਿਰ ਜਿਹੀ ਗੱਲ ਹੈ ਕਿ ਮੇਰਾ ਪਿੰਡ ਵਾਲੇ ਪੂਰਾ ਮੇਰਾ ਤਨ ਮਨ ਦੇ ਨਾਲ ਸਹਿਯੋਗ ਦਿੱਤਾ ਹੈ। ਔਰ ਅੱਗੇ ਤੋਂ ਵੀ ਮੈਂ ਇਹੀ ਕਹਿਣਾ ਚਾਹਾਂਗਾ ਕਿ ਵੇਖੋ ਤੁਸੀਂ ਆਪਣਾ ਪਿੰਡ ਸਾਰਿਆਂ ਦਾ ਸਾਡਾ ਸਾਂਝਾ ਹੈ, ਕਿ ਸਾਰੇ ਰਲ ਮਿਲ ਕੇ ਰਹੋ, ਕੋਸ਼ਿਸ਼ ਕਰੋ ਜਿਹੜੀ ਚੀਜ਼ ਦਾ ਮੈਨੂੰ ਨਹੀਂ ਪਤਾ ਲੱਗਦਾ ਉਸ ਚੀਜ਼ ਨੂੰ ਮੈਨੂੰ ਆਪ ਮੁਹਾਰੇ ਅੱਗੇ ਆ ਕੇ ਮੈਨੂੰ ਦੱਸਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੈਂ ਆਪਣੇ ਆਪ ਨੂੰ ਪਿੰਡ ਦਾ ਸੇਵਾਦਾਰ ਲੈ ਕੇ ਚੱਲਿਆ ਹਾਂ ਅਤੇ ਉਸੇ ਚੀਜ਼ ਨੂੰ ਮੈਂ ਆਪਣੇ ਤਹਿ ਦਿਲੋਂ ਅੱਜ ਵੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਕਿ ਸਾਰੇ ਵੀਰ ਜਿੱਥੋਂ ਜਿਹੜੀ ਚੀਜ਼ ਕਿਸੇ ਨੂੰ ਲੱਗਦੀ ਆ ਕਿ ਇਸ ਚੀਜ਼ ਤਰੀਕੇ ਨਾਲ ਅਸੀਂ ਆਪਾਂ ਪਿੰਡ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਉਹ ਕਿਰਪਾ ਕਰਕੇ ਮੈਨੂੰ ਬਿਲਕੁਲ ਖੁੱਲ੍ਹੇ ਦਿਲ ਨਾਲ ਦੱਸਣ ਦੀ ਕੋਸ਼ਿਸ਼ ਕਰਨ, ਉਹਦੇ ਵਿੱਚ ਕੋਈ ਵੀ ਗੁਰੇਜ਼ ਨਾ ਕਰਨ।